ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਜੀ ਪਿੰਡ 30 ml ਦੇ ਵਿੱਚ, ਢਾਣੀ ਹੈ 30 ml ਦੇ ਕੋਲੇ। ਤੇ ਆਹ ਜਿਹੜੀ ਤੁਸੀਂ ਗਾਂ ਵੇਖੀ ਜਾਂਦੇ ਹੋ, ਇਹ ਗਾਂ ਹੈਗੀ ਹੈ ਵਿਕਾਊ। ਤੇ ਆਪਾਂ ਬਾਈ ਜੀ ਹੋਰਾਂ ਤੋਂ ਪੁੱਛਾਂਗੇ ਇਹਦੀ ਡਿਟੇਲ ਵੀ ਕਿੰਨਾ ਇਹ ਮੁੱਲ ਮੰਗਦੇ ਆ, ਕਿੰਨਵੇਂ ਸੂਏ ਗਾਂ ਹੈ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਇਹ ਜਿਹੜੀ ਆਪਣੀ ਗਾਂ, ਇਹ ਤੁਸੀਂ ਦੱਸਿਆ ਵੀ ਵਿਕਾਊ ਹੈ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ, ਇਹ ਦੂਜੇ ਸੂਏ ਸੂਈ ਹੈ ਜੀ।
ਅੱਛਾ, ਇਹ ਗਾਂ ਦੂਜੇ ਸੂਏ ਸੂਈ ਆਪਣੀ।
ਹਾਂਜੀ, ਸੂਈ ਨੂੰ 26 ਦਿਨ ਹੋ ਗਏ।
ਠੀਕ ਹੈ। ਸੂਈ ਨੂੰ 26 ਦਿਨ ਹੋ ਗਏ, ਬੱਚਾ ਡੈੱਡ ਹੈ।
ਹਾਂਜੀ, ਬੱਚਾ ਡੈੱਡ ਹੋ ਗਿਆ ਇਹਦਾ। ਹਾਂਜੀ,
ਇਹ ਕਿਹੜੀ ਕਿਹੜੀ ਬਰੀਡ ਦੀ ਹੈ ਇਹ ਗਾਂ ਵੈਸੇ?
ਇਹ ਗਿਰ ਕ੍ਰੋਸ ਹੈ ਜੀ।
ਗਿਰ ਕ੍ਰੋਸ ਹੈ ਇਹ।
ਹਾਂਜੀ ਹਾਂਜੀ, ਹਾਂ, ਸੂਈ ਨੂੰ 26 ਦਿਨ ਹੋ ਗਏ।
ਸੂਈ ਨੂੰ ਇਹਨੂੰ 26 ਦਿਨ ਹੋ ਗਏ, ਦੂਜਾ ਸੂਆ ਗਾਂ ਇਹ, ਤੇ ਬੱਚਾ ਇਹਦਾ ਡੈੱਡ ਹੈ।
ਦੂਜਾ ਸੂਆ ਗਾਂ ਹੈ।
ਤੇ ਕਿੰਨਾ ਦੁੱਧ ਕਿੰਨਾ ਹੈ ਜੀ ਇਹਦੇ ਪਿੱਛੇ?
ਹਾਂਜੀ, ਦੁੱਧ 11 ਲੀਟਰ ਰੈਡੀ ਹੈ ਜੀ ਦੋਨੇ ਟਾਈਮਾਂ ਦਾ।
ਦੋਨਾਂ ਦਾ ਮਿਲਾ ਕੇ 11 ਲੀਟਰ ਹੈ ਕਿ?
ਹਾਂਜੀ ਹਾਂਜੀ, ਪਰ ਡੇ 11 ਲੀਟਰ ਦੁੱਧ ਰੈਡੀ ਹੈ।
ਅੱਛਾ, ਪਰ ਡੇ ਵੀ ਦੋਨੇ ਟਾਈਮਾਂ ਦਾ ਰਲਾ ਕੇ 11 ਲੀਟਰ ਹੈ।
ਹਾਂਜੀ ਹਾਂਜੀ,
ਤੇ ਆਪਾਂ ਇਹਦਾ ਕੀ ਮੁੱਲ ਮੰਗਦੇ ਹਾਂ ਜੀ?
30,000 ਰੁਪਇਆ ਮੁੱਲ ਕਰਦੇ ਹਾਂ ਜੀ।
ਅੱਛਾ, 30,000 ਰੁਪਿਆ ਆਪਾਂ ਇਸ ਗਾਂ ਦਾ ਮੁੱਲ ਮੰਗਦੇ ਹਾਂ।
ਹਾਂਜੀ, ਮੌਕੇ ਤੇ ਮਾਨ ਤਾਨ ਖੁੱਲਾ ਕਰ ਦਾਂਗੇ ਜੇ ਕੋਈ ਵੀ।
ਅੱਛਾ, ਮੌਕੇ ਤੇ ਮਾਣ ਤਾਣ ਹੋ ਜੂ। ਤੇ ਆਪਣੇ ਪਿੰਡ ਦੀ ਲੋਕੇਸ਼ਨ ਦੱਸ ਦਿਓ ਜੀ ਮਾੜੀ ਜੀ, ਜੇ ਕਿਸੇ ਵੀਰ ਨੇ ਲੈਣੀ ਵੀ ਹੋਵੇ ਗਾਂ।
ਲੋਕੇਸ਼ਨ 30 ml ਢਾਣੀ ਹੈ ਜੀ, ਰਿੜਮਲਸਰ ਦੇ ਕੋਲੇ।
ਤੇ ਇੱਕ ਵਾਰੀ ਨੰਬਰ ਵੀ ਦੱਸ ਦਿਓ ਆਪਣਾ।
8875510428, 755 10428।
88 88755 10428 ਆਹ ਨੰਬਰ ਹੈ ਬਾਈ ਹੋਰਾਂ ਦਾ। ਕਿਸੇ ਵੀ ਵੀਰ ਨੇ ਇਹ ਗਾਂ ਲੈਣੀ ਹੋਵੇ, ਇੰਟਰਸਟਿਡ ਹੋਵੇ, ਕਾਲ ਕਰ ਲਿਓ। 30,000 ਰੁਪਏ ਮੁੱਲ ਮੰਗਦੇ ਆ। ਬਾਕੀ ਬਾਈ ਕਹਿੰਦਾ ਵੀ ਮੌਕੇ ਤੇ ਲੈਣ ਦੇਣ ਹੋ ਜਾਊਗਾ। ਗਾਂ ਤੁਸੀਂ ਵੇਖ ਸਕਦੇ ਹੋ, ਗਿਰ ਹੈਗੀ ਇਹ, ਕ੍ਰੋਸ ਹੈ ਗਿਰ, ਹਨਾ?
ਹਾਂਜੀ ਹਾਂਜੀ ਹਾਂਜੀ, ਗਿਰ ਕ੍ਰੋਸ ਹੈ।
ਤੇ 26 ਦਿਨ ਇਹਨੂੰ ਸੂਏ ਨੂੰ ਹੋ ਗਏ, ਤੇ ਪਿੱਛੇ ਇਹਦੇ ਬੱਚਾ ਸੀਗਾ ਉਹ ਡੈੱਡ ਆ, ਤੇ 11 ਲੀਟਰ ਇਹਦਾ ਦੁੱਧ ਹੈ।
ਹਾਂਜੀ
ਤੇ ਜੇ ਵੀ ਕਿਸੇ ਵੀਰ ਨੇ ਲੈਣੀ ਹੋਵੇ, ਨੰਬਰ ਆਪਾਂ ਤੁਹਾਨੂੰ ਦੇਤਾ, ਕਾਲ ਜ਼ਰੂਰ ਕਰਿਓ। ਇੰਟਰਸਟਿਡ ਜਿਹੜਾ ਵੀਰ ਇੰਟਰਸਟਿਡ ਹੋਊਗਾ ਉਹੀ ਕਾਲ ਕਰੇ, ਤੇ ਬਾਕੀ ਮੌਕੇ ਤੇ ਲੈਣ ਦੇਣ ਹੋ ਜਾਊਗਾ।
ਹਾਂਜੀ, ਮੌਕੇ ਤੇ ਮਾਨ ਤਾਨ ਖੁੱਲਾ ਹੋ ਜਾਊਗਾ।
30,000 ਰੁਪਇਆ ਮੁੱਲ ਹੈ। ਠੀਕ ਹੈ ਵੀਰ,
ਆਪਣੇ ਕੋਲੇ ਵੱਛੀ ਹੈ ਵੀਰ ਜੀ ਸੇਲ ਲਈ।
ਠੀਕ ਹੈ।
1 ਸਾਲ ਇਹਦੀ ਉਮਰ ਹੈ, ਗਣਪਤੀ ਸੀਮਨ ਦੀ ਹੈ।
ਗਣਪਤੀ ਸੀਮਨ ਦੀ ਹੈ, 1 ਸਾਲ ਇਹਦੀ ਉਮਰ ਹੈ।
ਹਾਂਜੀ,
ਠੀਕ ਹੈ। ਇਹ ਕਿਹੜੀ ਬਰੀਡ ਹੈ ਇਹ?
ਇਹ ਗਿਰ ਹੈ ਜੀ, ਗਣਪਤੀ ਗਿਰ ਦੀ ਵੱਛੀ ਹੈ।
ਅੱਛਾ, ਗਣਪਤੀ ਗਿਰ ਦੀ ਇਹ ਵੱਛੀ ਹੈ, 1 ਸਾਲ ਇਹਦੀ ਉਮਰ ਹੈ।
ਹਾਂਜੀ ਹਾਂਜੀ, 1 ਸਾਲ ਇਹਦੀ ਉਮਰ ਹੈ।
ਠੀਕ ਹੈ ਜੀ। ਤੇ 1 ਸਾਲ ਉਮਰ ਹੈ ਇਹਦੀ। ਤੇ ਇਹਦਾ ਆਪਾਂ ਫਿਰ,
ਮਦਰ ਦਾ ਜਿਹੜਾ ਮਿਲਕ ਰਿਕਾਰਡ ਹੈ ਉਹ 16 ਲੀਟਰ ਹੈ।
ਅੱਛਾ, ਇਹਦੀ ਮਦਰ ਦਾ ਜਿਹੜਾ ਮਿਲਕ ਰਿਕਾਰਡ ਹੈ ਉਹ 16 ਲੀਟਰ ਹੈ।
16 ਲੀਟਰ। ਹਾਂਜੀ, ਗਣਪਤੀ ਸੀਮਨ ਦੀ
ਗਣਪਤੀ ਸੀਮਨ ਦੀ ਹੈ ਇਹ ਵੱਛੀ। ਠੀਕ ਹੈ, 1 ਸਾਲ ਉਮਰ ਹੈ, ਗਿਰ ਨਸਲ ਦੀ ਹੈ।
ਗਿਰ ਨਸਲ ਦੀ ਹੈ। 8000 ਰੁਪਏ ਡਿਮਾਂਡ ਕਰਦੇ ਹਾਂ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। 8000 ਰੁਪਿਆ ਇਸ ਵੱਛੀ ਦਾ ਡਿਮਾਂਡ ਕਰਦੇ ਹੋ ਤੁਸੀਂ, ਹਨਾ?
ਹਾਂਜੀ ਹਾਂਜੀ
ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਵੱਛੀ ਵੇਖ ਸਕਦੇ ਹੋ ਤੁਸੀਂ, ਗਿਰ ਨਸਲ ਦੀ ਇਹ ਵੱਛੀ ਹੈ, ਗਣਪਤੀ ਸੀਮਨ ਹੈ, ਹਨਾ ਇਹਦਾ?
ਹਾਂਜੀ,
ਠੀਕ ਹੈ ਜੀ। ਤੇ 1 ਸਾਲ ਇਹਦੀ ਉਮਰ ਹੈ। ਤੇ ਬਾਕੀ ਆਪਾਂ ਤੁਹਾਨੂੰ ਪਹਿਲਾਂ ਗਾਂ ਵਿਖਾਈ ਸੀਗੀ, ਉਹ ਵੀ ਸੇਲ ਤੇ ਹੈ। ਤੇ ਬਾਈ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਨੰਬਰ ਫੇਰ ਬੋਲ ਦਿਓ ਵੀ ਜੇ ਕੋਈ ਵੀਰ ਇੰਟਰਸਟਿਡ ਹੋਵੇ ਤੁਹਾਨੂੰ ਕਾਲ ਕਰ ਲਿਓ।
ਐਡਰੈਸ ਆਪਣਾ 30 ml ਢਾਣੀ, ਰਿੜਮਲਸਰ ਦੇ ਕੋਲੇ ਢਾਣੀ ਹੈ 30 ml।
ਠੀਕ ਹੈ ਜੀ।
88755 10428 ਕੰਟੈਕਟ ਨੰਬਰ ਆਪਣਾ।
ਠੀਕ ਹੈ ਜੀ। ਤੇ ਲੋ ਬਾਈ ਜੀ ਹੋਰਾਂ ਨੇ ਐਡਰੈਸ ਵੀ ਆਪਾਂ ਨੂੰ ਦੱਸਤਾ, ਨੰਬਰ ਵੀ ਆਪਾਂ ਨੂੰ ਦੱਸਤਾ। ਜੇ ਕਿਸੇ ਕੋਈ ਵੀਰ ਚਾਹਵਾਨ ਆ ਹਨਾ, ਗਾਂ ਵਾਸਤੇ ਵੀ ਕਾਲ ਕਰ ਸਕਦਾ, ਵੱਛੀ ਵਾਸਤੇ ਵੀ ਕਾਲ ਕਰ ਸਕਦਾ ਤੇ ਵੱਛੀਆਂ ਖਰੀਦ ਸਕਦਾ। ਤੇ ਧੰਨਵਾਦ ਬਾਈ ਜੀ ਤੁਹਾਡਾ।
ਧੰਨਵਾਦ।
ਤੇ।